Diljit dosanjh ਉਹ ਹੈ ਜਿਸ ਵੇਲੇ ਉਹ 12-13 ਸਾਲ ਦੀ ਉਮਰ ਦਾ ਸੀ। ਸਾਹਮਣੇ ਗੁਰੂ ਘਰ ਹੈ, ਮੈਂ ਤੁਹਾਨੂੰ ਉੱਥੇ ਵੀ ਲੈ ਕੇ ਚੱਲੂੰਗਾ। ਉਸ ਵੇਲੇ ਉਹ ਅਸੀਂ ਸ਼ਬਦ ਪੜ੍ਹਦੇ ਹੁੰਦੇ ਸੀਗੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੁੰਦੇ ਤੇ ਅਸੀਂ ਰਾਤ ਨੂੰ 11-11 ਵਜੇ ਤੱਕ ਸ਼ਬਦ ਚੌਂਕੀ ਲਾਉਂਦੇ ਹੁੰਦੇ ਸੀ। ਦਿਲਜੀਤ ਮੇਰੇ ਨਾਲੋਂ ਤਕਰੀਬਨ 8-9 ਸਾਲ ਛੋਟਾ ਆ ਤੇ ਉਹ ਪਿੱਛੇ ਬੈਠ ਕੇ ਸ਼ਬਦ ਬੋਲਦਾ ਹੁੰਦਾ ਸੀ ਤੇ ਅਕਸਰ ਉਹ ਸ਼ਬਦ ਵੀ ਪੜ੍ਹਦਾ ਹੁੰਦਾ ਸੀ। ਏ.ਐਸ. ਕੰਗ ਸਾਹਿਬ ਦਾ ਗਾਣਾ ਗਾਉਂਦਾ ਹੁੰਦਾ ਸੀ, ਇਹ ਜ਼ਿੰਦਗੀ ਮੁੱਕਦੀ ਜਾਂਦੀ ਹੈ, ਜਾਨ ਮੇਰੀ ਸੁੱਕਦੀ ਜਾਂਦੀ ਹੈ, ਰਹੀ ਨਾ ਹੋਸ਼ ਟਿਕਾਣੇ ਤੇ, ਨਬਜ਼ ਮੇਰੀ ਰੁਕਦੀ ਜਾਂਦੀ ਹੈ। ਤੇ ਸੋਢੀ ਸਾਹਿਬ ਉਹਨਾਂ ਦੇ ਮਾਮਾ ਜੀ ਹੈ, ਉਹਨਾਂ ਦਾ ਸ਼ਬਦ ਗਾਉਂਦਾ ਹੁੰਦਾ ਸੀ ਕਿ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ ਜਾਣਾ ਗੁਰਦੁਆਰੇ ਵੀ। ਸ਼ੁਰੂ ਤੋਂ ਹੀ ਦਿਲਜੀਤ ਗੁਰੂ ਘਰ ਦੇ ਨਾਲ ਜੁੜਿਆ ਹੋਇਆ, ਗੁਰਬਾਣੀ ਨਾਲ ਪਿਆਰ ਕਰਨ ਵਾਲਾ, ਬਚਪਨ ਤੋਂ ਮੈਂ ਜਾਣਦਾ ਉਹਨੂੰ। ਉਸ ਤੋਂ ਬਾਅਦ ਗੱਲ ਕਰਦੇ ਜੀ ਆਪਾਂ ਜਿਸ ਵੇਲੇ ਉਹ ਸਿੰਗਿੰਗ ਲਾਈਨ ਦੇ ਵਿੱਚ ਆਇਆ। ਕਰਨ ਜੀ, ਮੈਨੂੰ ਯਾਦ ਹੈ ਕਿ ਜਿਸ ਵੇਲੇ ਵਰਿੰਦਰ ਮੇਲਾ ਹੁੰਦਾ ਫਗਵਾੜੇ, ਉਸ, ਹਾਂਜੀ ਮੈਂ ਹੋ ਜਾਂਦਾ, ਵਰਿੰਦਰ ਮੇਲਾ ਹੁੰਦਾ ਕਰਨ ਜੀ ਫਗਵਾੜੇ, ਉਸ ਵੇਲੇ ਸਰਬਜੀਤ ਚੀਮਾ ਜੀ ਦੀ ਸਟੇਜ ਚੱਲਦੀ ਪਈ ਸੀ ਤੇ ਮੈਂ ਉਸ ਵੇਲੇ ਰਣਜੀਤ ਰਾਣੇ ਦੇ ਨਾਲ ਹੁੰਦਾ ਸੀਗਾ। ਉੱਥੇ ਪ੍ਰੋਗਰਾਮ ਚੱਲਦਿਆਂ ਤੇ ਕੁਝ ਬੰਦੇ ਦਿਲਜੀਤ ਨੂੰ ਮਿਲਣ ਗਏ। ਦਿਲਜੀਤ ਨੇ ਆਪਣਾ ਚਾਦਰ ਕੁੜਤਾ ਲਾਇਆ ਹੋਇਆ ਸੀ, ਪੱਗ ਬੰਨੀ ਹੋਈ ਸੀਗੀ ਤੇ ਫਿਰ ਉਹਨਾਂ ਨੂੰ ਦਿਲਜੀਤ ਆਪ ਗੱਡੀ ਦੇ ਵਿੱਚ ਬੈਠਾ ਐਵੇਂ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ। ਮੈਂ ਕਿਹਾ ਨਹੀਂ ਕਿ ਮੈਂ ਝੂਠ ਬੋਲਦਾ, ਬਿਲਕੁਲ ਸੱਚਾਈ ਦੱਸ ਰਿਹਾ ਤੁਹਾਨੂੰ। ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ, ਜਾਨੋ ਰਾਣੇ ਦਾ ਪ੍ਰੋਗਰਾਮ ਸੀ, ਰਣਜੀਤ ਰਾਣੇ ਦਾ। ਮੈਂ ਉਹ ਰਾਣਾ ਅਸੀਂ ਮਿਲਣ ਗਏ ਉੱਤਰ ਕੇ, ਰਾਣੇ ਦਾ ਪ੍ਰੋਗਰਾਮ ਸੀ, ਰਾਣੇ ਤੋਂ ਬਾਅਦ ਚ ਉਹਨਾਂ ਦਾ ਸੀ। ਉਹ ਬੰਦੇ ਨੇ ਪਾਠ ਕਰਨਾ ਨਹੀਂ ਛੱਡਿਆ ਦਿਲਜੀਤ ਨੇ। ਜਿਹੜੇ ਅੱਜ ਲੋਕ ਉਹਨਾਂ ਨੂੰ ਕਹਿ ਰਹੇ ਨਾ ਕਿ naseeb ਕਹਿ ਰਿਹਾ ਕਿ ਜੀ ਉਹ ਸ਼ੈਤਾਨ ਦੀ ਪੂਜਾ ਕਰਦਾ, ਮੈਂ ਉਹਨੂੰ ਭਗਵਾਨ ਦੀ ਪੂਜਾ ਕਰਦੇ ਨੂੰ ਮੈਂ ਦੇਖਿਆ ਹੋਇਆ, ਉਹਨੇ ਸ਼ੈਤਾਨ ਦੀ ਪੂਜਾ ਕਰਦੇ ਨੂੰ ਦੇਖਿਆ। ਜੇ ਉਹਦੇ ਕੋਲ ਸੋਲਿਡ ਸਬੂਤ ਹੈ ਤਾਂ ਉਹ ਇਹੋ ਜਿਹੀ ਗੱਲਬਾਤ ਕਰੇ, ਅਦਰਵਾਈਜ਼ ਉਹਨੂੰ ਚੁੱਪ ਹੋ ਜਾਣਾ ਚਾਹੀਦਾ। ਸੁਖਮਨੀ ਸਾਹਿਬ ਦਾ ਉਹ ਬੰਦਾ ਪਾਠ ਕਰ ਰਿਹਾ, ਜਿਸ ਵੇਲੇ ਉਹਨੇ ਅਸ਼ਟਪਦੀ ਖਤਮ ਹੋਈ ਹੈ, ਅਸ਼ਟਪਦੀ ਦੀ ਸਮਾਪਤੀ ਹੋਈ ਹੈ, ਫਿਰ ਉਹਨੇ ਬੜੇ ਸਤਿਕਾਰ ਦੇ ਨਾਲ, ਅਦਬ ਦੇ ਨਾਲ ਰੁਮਾਲਾ ਸਾਹਿਬ ਦੇ ਵਿੱਚ ਗੁਟਕਾ ਸਾਹਿਬ ਨੂੰ ਰੱਖਿਆ, ਫਿਰ ਗੱਡੀ 'ਚ ਉਤਰ ਕੇ ਸਾਨੂੰ ਮਿਲਿਆ। ਤੁਸੀਂ ਉਸ ਬੰਦੇ ਤੇ ਐਲੀਗੇਸ਼ਨ ਲਾਉਂਦੇ ਜਿਹੜਾ ਸ਼ੁਰੂ ਤੋਂ ਹੀ ਗੁਰਬਾਣੀ ਨੂੰ ਮੰਨਦਾ, ਜਿਹੜਾ ਬੰਦਾ ਹਰ ਸਾਲ ਪ੍ਰਕਾਸ਼ ਦਿਹਾੜਾ ਆਉਂਦਾ ਬਾਬਾ ਨਾਨਕ ਜੀ ਦਾ, ਉਹ ਗੀਤ ਗਾਉਂਦਾ ਜੀ, ਆਰ ਨਾਨਕ ਪਾਰ ਨਾਨਕ, ਗੋਬਿੰਦ ਦੇ ਲਾਲ ਸੂਬਿਆ ਸੋਚੀ ਨਾ ਡਰ ਜਾਣਗੇ, ਠੀਕ ਹੈ, ਭੈਣ ਨਾਨਕੀ ਦਾ ਵੀਰ। ਤੁਸੀਂ ਉਹਨੂੰ ਕਹਿ ਰਹੇ ਹੋ, ਉੱਤੇ ਇਲਜ਼ਾਮ ਲਾ ਰਹੇ ਹੋ। ਆਪਣੀ ਅਸਲ ਵਿੱਚ ਕਰਨ ਜੀ, diljit dosanjh ਦੀ ਜਿਹੜੀ ਕਾਮਯਾਬੀ ਆ ਉਹ ਕਈਆਂ ਤੋਂ ਝੱਲ ਨਹੀਂ ਹੁੰਦੀ। ਮੈਂ ਦਿਲਜੀਤ ਬਾਰੇ ਕਦੇ ਬੋਲਦਾ ਨਹੀਂ ਹੁੰਦਾ ਜੀ, ਮੈਂ ਬੋਲਦਾ ਹੀ ਨਹੀਂ ਹੁੰਦਾ ਜੀ। ਉਹਦਾ ਰੀਜ਼ਨ ਇਹ ਨਹੀਂ ਕਿ ਮੇਰਾ ਉਹਦੇ ਨਾਲ ਪਿਆਰ ਨਹੀਂ ਹੈਗਾ, ਬਹੁਤ ਜ਼ਿਆਦਾ ਪਿਆਰ ਹੈ, ਜਦੋਂ ਮਿਲਦਾ ਰਿਸਪੈਕਟ ਨਾਲ ਮਿਲਦਾ। ਜਿੰਨੀ ਉਹ ਸਿੰਗਰ ਨੇ ਕਾਮਯਾਬੀ ਹਾਸਲ ਕਰ ਲਈ ਹੈ, ਨਾ ਕਿਸੇ ਦੇ ਕੋਲੋਂ ਹੋਈ ਹੈ ਤੇ ਨਾ ਹੋਣੀ ਹੈ, ਇਹ ਅਟਲ ਸੱਚਾਈ ਹੈ।
ਤੁਸੀਂ ਦੇਖਿਆ ਕਿ ਮੁਕੇਸ਼ ਅੰਬਾਨੀ ਦੇ ਪਰਿਵਾਰ ਦੇ ਵਿੱਚ ਮੈਰਿਜ ਸੀ ਉਹਨਾਂ ਦੇ ਬੇਟੇ ਦੀ, ਉਹਦੇ ਸਬੰਧ ਵਿੱਚ diljit dosanjh ਨੇ ਪ੍ਰੋਗਰਾਮ ਕੀਤਾ ਉੱਥੇ। ਜਿਹੜੇ ਦੁਨੀਆ ਦੇ ਅਮੀਰ ਲੋਕ ਨੇ, ਜਿਹੜੇ ਅਰਬਾਂ ਖਰਬਾਂ ਦੇ ਮਾਲਕ ਨੇ, ਦੁਨੀਆ ਨੂੰ, ਪੂਰੇ ਸੰਸਾਰ ਨੂੰ ਜਿਹੜੇ ਲੋਕ ਉਂਗਲਾਂ ਤੇ ਨਚਾ ਰਹੇ ਨੇ, ਤੇ ਸਾਡੇ ਪਿੰਡ ਦਾ ਉਹ diljit dosanjh, ਉਹਨੇ ਉਹਨਾਂ ਲੋਕਾਂ ਨੂੰ ਆਪਣੇ ਇਸ਼ਾਰਿਆਂ ਤੇ ਨਚਾਇਆ। ਨਚਾਇਆ ਕਿ ਨਹੀਂ ਨਚਾਇਆ ਜੀ? ਸੋ ਮਾਣ ਵਾਲੀ ਗੱਲ ਹੈ ਕਿ diljit dosanjh ਨੇ ਮੁਕੇਸ਼ ਅੰਬਾਨੀ ਦੇ ਫੰਕਸ਼ਨ ਦੇ ਵਿੱਚ ਆਪਣਾ ਪ੍ਰੋਗਰਾਮ ਕੀਤਾ ਔਰ ਪੱਗ ਬੰਨ੍ਹ ਕੇ ਕੀਤਾ। ਅੱਛਾ, ਕਈ ਗੱਲਾਂ ਜੀ ਇਹ ਹੋਰ ਨੇ ਕਿ ਕਈ ਲੋਕ ਕਹਿ ਦਿੰਦੇ ਜੀ ਉਹ ਪੱਗ ਬੰਨ੍ਹਦਾ, ਉੱਦਾਂ ਟੋਪੀ ਲਈ ਹੁੰਦੀ ਹੈ ਜੀ। ਉਹ ਇੱਕ ਕਲਾਕਾਰ ਹੈ ਭਾਈ, ਫਰੀਡਮ ਫਾਈਟਰ ਨਹੀਂ ਹੈਗਾ, ਕਲਾਕਾਰ ਹੈ। ਕਲਾਕਾਰ ਨੂੰ ਹਰ ਤਰੀਕੇ ਦਾ ਰੂਪ ਅਪਣਾਉਣਾ ਪੈਂਦਾ ਜੀ। ਮੇਰੀ ਗੱਲ ਸੁਣੋ, ਇਹ diljit dosanjh ਨੇ ਸਰਦਾਰਾਂ ਦਾ ਜਲੂਸ ਨਹੀਂ ਕੱਢਿਆ, ਸਰਦਾਰਾਂ ਦੀ ਟੌਰ ਬਣਾਈ ਉਹਨੇ ਫਿਲਮ ਇੰਡਸਟਰੀ ਦੇ ਵਿੱਚ, ਪੂਰੇ ਹਾਲੀਵੁੱਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ। ਤੁਸੀਂ ਸਿੰਘ is king film ਦੇਖ ਲਓ ਜੀ, ਉਹਦੇ ਵਿੱਚ ਕੀ ਸਰਦਾਰਾਂ ਨੂੰ ਥੱਲੇ ਫਰੈਂਚ ਕੱਟ ਦਾੜੀਆਂ ਰੱਖੀਆਂ ਹੋਈਆਂ ਅਕਸ਼ੇ ਕੁਮਾਰ ਨੇ ਜਾਂ ਸੋਨੂ ਸੂਦ ਨੇ, ਉਹ ਮਾਣ ਨੇ।
ਕਿੰਨਾ ਉਹਦੇ 'ਚ।
ਜੋਨੀ ਲੀਵਰ ਨੂੰ ਲੈ ਲਓ ਤੁਸੀਂ, ਕਿੰਨੀਆਂ ਪੁਰਾਣੀਆਂ ਫਿਲਮਾਂ ਦੇਖ ਲਓ ਤੁਸੀਂ, ਹਿੰਦੀ ਫਿਲਮਾਂ ਦੇ ਵਿੱਚ ਸਰਦਾਰਾਂ ਨੂੰ ਮਾਣ ਹੈ, ਸਾਨੂੰ diljit dosanjh ਤੇ ਮਾਣ ਹੈ। ਬਹੁਤ ਦੁੱਖ ਹੁੰਦਾ ਜਦੋਂ ਲੋਕ ਘਟੀਆ ਤਰੀਕੇ ਦੇ ਨਾਲ diljit dosanjh ਦੀ ਬਦਖੋਈ ਕਰਕੇ, ਹੁਣ ਪਤਾ ਹੈ ਕਿ ਅਸੀਂ ਦਿਲਜੀਤ ਤੇ ਉਂਗਲ ਚੱਕਾਂਗੇ ਤਾਂ ਸਾਡੇ YouTube ਤੇ ਵਿਊ ਹੋ ਜਾਣੇ ਆ। ਭਾਈ ਤੁਸੀਂ ਹੋਰ ਸਿੰਗਰਾਂ ਤੇ ਕਿਉਂ ਨਹੀਂ ਚੱਲਦੇ? ਰਹੀ ਗੱਲ ਪੱਗ ਦੀ, ਪੱਗ ਤੇ ਮਾਣਕ ਸਾਹਿਬ ਮੋਨੇ ਸੀਗੇ, ਤੁਸੀਂ ਦੇਖਿਓ ਮਾਣਕ ਸਾਹਿਬ ਮੋਨੇ ਸੀਗੇ ਔਰ ਉਹ ਪੱਗ ਬੰਨ੍ਹ ਕੇ ਸਟੇਜ ਤੇ ਆਉਂਦੇ ਹੁੰਦੇ ਸੀਗੇ। ਸੁਰਿੰਦਰ ਸ਼ਿੰਦਾ ਜੀ ਮੋਨੇ ਸੀਗੇ, ਬਹੁਤ ਪ੍ਰੋਗਰਾਮਾਂ ਤੇ ਦੇਖਿਆ ਹੋਣਾ ਤੁਸੀਂ ਉਹਨਾਂ ਨੇ ਪੱਗ ਬੰਨ੍ਹੀ ਹੁੰਦੀ ਤੁਰਲੇ ਵਾਲੀ। ਸਦੀਕ ਸਾਹਿਬ ਨੇ ਪੱਗ ਬੰਨ੍ਹੀ ਹੁੰਦੀ ਹੈ। ਬਹੁਤ ਪ੍ਰੋਗਰਾਮਾਂ ਤੇ ਇਦਾਂ ਹੋਇਆ ਕਿ ਹਰਜੀਤ ਹਰਮਨ ਮੇਰੇ ਦੋਸਤ ਨੇ, ਬਹੁਤ ਪਿਆਰ ਹੈ ਹਰਜੀਤ ਹਰਮਨ ਦੇ ਨਾਲ ਮੇਰਾ, ਪਿੰਡ ਆ ਕੇ ਵੀ ਗਏ ਥੋੜ੍ਹੇ ਦਿਨ ਪਹਿਲਾਂ, ਉਹਨਾਂ ਨੇ ਪੱਗ ਬੰਨ੍ਹੀ ਹੁੰਦੀ ਆ, ਹੈਗੇ ਤਾਂ ਉਹ ਮੋਨੇ ਨੇ।
ਸਾਡੇ ਸੀਐਮ ਸਾਹਿਬ ਨੇ,
ਸੀਐਮ ਸਾਹਿਬ ਨੇ, ਮਾਨਯੋਗ ਭਗਵੰਤ ਮਾਨ ਸਾਹਿਬ ਮੋਨੇ ਨੇ ਪਰ ਪੱਗ ਬੰਨ੍ਹ ਕੇ ਰੱਖਦੇ ਨੇ। ਨਰਿੰਦਰ ਮੋਦੀ ਜੀ ਨੇ ਅੱਜ ਤੋਂ 45 ਸਾਲ ਪਹਿਲਾਂ ਪੱਗ ਬੰਨ੍ਹੀ ਹੋਈ, YouTube ਤੇ ਉਹਨਾਂ ਦੀਆਂ ਗੂਗਲ ਤੇ ਸਰਚ ਮਾਰ ਕੇ ਦੇਖ ਲਿਓ। naseeb ਜੀ ਨੂੰ ਮੈਂ ਬੇਨਤੀ ਕਰਦਾ ਜਾਂ ਹੋਰ ਲੋਕ ਜਿਹੜੇ diljit dosanjh ਤੇ ਉਂਗਲ ਚੱਕਦੇ ਨੇ ਕਿ diljit dosanjh ਜੀ ਸਟੇਜ ਤੇ ਆਉਣ ਲੱਗਾ ਪੱਗ ਬੰਨ੍ਹ ਲੈਂਦਾ, ਉੱਦਾਂ ਮੋਨਾ ਹੁੰਦਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਭਾਈ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਨਰਿੰਦਰ ਮੋਦੀ ਜੀ, ਭਗਵੰਤ ਮਾਨ ਜੀ, ਕੇਜਰੀਵਾਲ, ਰਾਹੁਲ ਗਾਂਧੀ, ਇਹ ਕਿਉਂ ਪੱਗਾਂ ਬੰਨ੍ਹਦੇ? ਫਿਰ ਇਹਨਾਂ ਤੇ ਕਿਉਂ ਨਹੀਂ ਤੁਸੀਂ ਬੋਲਦੇ?